ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਿੰਘਾਸਨ ਤੇ ਬਿਰਾਜਮਾਨ Nehklank ਕਲਕੀ ਅਵਤਾਰ ਚੌਵੀਸਾ, ਜਿਸ ਦੀ ਪੇਸ਼ੀਨ ਗੋਈਆਂ ਦੇ ਵਿੱਚ ਇਹ ਦੱਸਿਆ ਕਿ ਉਹ ਕਲਯੁਗ ਦੇ ਅਖੀਰ ਦੇ ਵਿੱਚ ਉਹ ਪਰਮਾਤਮਾ ਸਵੈ ਮਾਤਲੋਕ ਦੇ ਵਿੱਚ ਪ੍ਰਗਟ ਹੋਣਗੇ ਔਰ ਆਪਣਾ ਪ੍ਰਗਟਾਵਾ ਉਹ ਸੰਭਲ ਦੇ ਵਿੱਚ ਕਰਨਗੇ। ਸੋ ਉਸ ਪਰਮਾਤਮਾ ਨੇ ਜੁਗਾਂ ਜੁਗ ਪਿੱਛੇ ਗ੍ਰੰਥਾਂ ਸ਼ਾਸਤਰਾਂ ਦੀਆਂ ਰਚਨਾ ਵੀ ਹੋਈਆਂ ਤੇ ਅਵਤਾਰਾਂ ਦੀਆਂ ਵੀ, ਤਿੰਨ ਪੈਗੰਬਰਾਂ ਦੀਆਂ ਰਚਨਾ ਹੋਈ, 10 ਗੁਰੂ ਸਾਹਿਬਾਨਾਂ ਦੀ ਵੀ ਹੋਈਆਂ। ਔਰ ਸਮੇਂ-ਸਮੇਂ ਦੇ ਅਨੁਸਾਰ ਉਸ ਪਰਮਾਤਮਾ ਨੇ ਆ ਕੇ ਪੇਸ਼ੀਨ ਗੋਈਆਂ ਦੇ ਵਿੱਚ ਦੱਸਿਆ ਕਿ ਉਹ ਕਲਯੁਗ ਦੇ ਅਖੀਰ ਦੇ ਵਿੱਚ ਉਹ Nehklank ਕਲਕੀ ਭਗਵਾਨ ਮਾਤਲੋਕ ਦੇ ਵਿੱਚ ਆਉਣਗੇ। ਔਰ ਸਭ ਨੂੰ ਸਮਾਂ ਵੀ ਇਹ ਦੱਸਿਆ ਗਿਆ ਸੀ। ਜੇ ਗੋਬਿੰਦ ਪਾਤਸ਼ਾਹ ਜੀ ਦੀ ਗੱਲ ਕਰ ਲਈਏ ਤਾਂ 250 ਸਾਲ ਦੀ ਗੱਲ ਹੋਈ, ਜੇ ਮੁਹੰਮਦ ਸਾਹਿਬ ਦੀ ਗੱਲ ਕਰੀਏ ਤੇ 1400 ਸਾਲ ਦੀ ਗੱਲ ਹੋਈ, ਯੀਸ਼ੂ ਮਸੀਹ ਦੀ ਗੱਲ ਕਰੀਏ ਤੇ 2000 ਸਾਲ ਦੀ ਗੱਲ ਹੋਈ ਕਿ ਇਹ ਸਮੇਂ ਤੇ ਬਾਅਦ ਉਹ Nehklank ਦਾ ਪ੍ਰਗਟਾਵਾ ਹੋਵੇਗਾ ਸੰਭਲ ਦੇ ਵਿੱਚ। ਆਪ ਜੀ ਉਸ ਸੰਭਲ ਦਾ ਦਰਸ਼ ਕਰ ਰਹੇ ਹੋ, ਉਸ ਪਰਮਾਤਮਾ ਦਾ। ਪਰਮਾਤਮਾ ਨੇ ਜੈਕਾਰਾ ਜੋ ਦਿੱਤਾ ਹੈ, ਸੁਣ ਰਹੇ ਹੋ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਜੈਕਾਰਾ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਇਸ ਨੂੰ ਪ੍ਰਸਿੱਧ ਕੀਤਾ ਗਿਆ। ਸ਼੍ਰੀ ਰਾਮਚੰਦਰ ਜੀ ਧਰਤੀ ਤੇ ਆਏ, ਜੈ ਸਿਆ ਰਾਮ ਦਾ ਜਿਹੜਾ ਜੈਕਾਰਾ ਸੰਸਾਰੀਆਂ ਨੂੰ ਦਿੱਤਾ। ਕ੍ਰਿਸ਼ਨ ਮਹਾਰਾਜ ਜੀ ਆਏ, ਰਾਧੇ ਕ੍ਰਿਸ਼ਨਾ ਦਾ ਨਾਮ ਦਿੱਤਾ। ਈਸਾ ਮੂਸਾ ਮੁਹੰਮਦ ਆਏ, ਕੁਲ ਅੱਲਾਹੂ ਅੰਨਾਹੂ ਦਾ ਜਾਪ ਦਿੱਤਾ।
ਨਾਨਕ ਪਾਤਸ਼ਾਹ ਜੀ ਆਏ, ਸਤਨਾਮ, ਗੋਬਿੰਦ ਪਾਤਸ਼ਾਹ ਜੀ ਆਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਇਹ ਜੋ ਜੈਕਾਰਾ ਹੈ, ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਜੈਕਾਰਾ, ਇਸ ਜੈਕਾਰੇ ਦੇ ਵਿੱਚ ਉਹ ਪਾਵਰ ਹੈ। ਇਸ ਪਰਮਾਤਮਾ ਨੇ ਦੱਸਿਆ ਹੈ ਕਿ ਇਸ ਜੈਕਾਰੇ ਨੂੰ ਅਗਰ ਕੋਈ ਪ੍ਰਾਣੀ ਲਾਂਦਾ ਹੈ, ਉਹ ਸਿੱਧਾ ਉਹ ਸੱਚਖੰਡ ਦੇ ਵਿੱਚ ਜਾਵੇਗਾ ਉਸ ਪਰਮਾਤਮਾ ਦੇ। ਸੋ ਪਰਮਾਤਮਾ ਹੰਗ ਸਾਡੀ ਆਤਮਾ, ਸੋ ਪਰਮਾਤਮਾ ਹੰਗ ਆਤਮਾ, ਆਤਮਾ ਦੇ ਪਰਮਾਤਮਾ ਦਾ ਮੇਲ ਕਰਨਾ। ਉਸ ਪਰਮਾਤਮਾ ਦਾ ਜਿਹੜਾ ਗੁਣ ਕੀ ਹੈ ਪਹਿਲਾ, ਕਿ ਮੈਂ ਮਹਾਰਾਜ ਹਾਂ, ਹਮੇਸ਼ਾ ਮੈਂ ਰਹਿਣ ਵਾਲਾ ਉਹ ਮਹਾਰਾਜ ਹਾਂ। ਮੈਂ ਕੋਈ ਚੰਦ ਦਿਨ ਦਾ ਪ੍ਰਾਹੁਣਾ ਨਹੀਂ ਹੁੰਦਾ, ਮੈਂ ਕੋਈ 20, 50, 100 ਸਾਲ ਦਾ ਮਹਾਰਾਜ ਨਹੀਂ ਆ, ਮੈਂ ਹਮੇਸ਼ਾ ਰਹਿਣ ਵਾਲੀ ਉਹ ਪਾਵਰ ਹਾਂ। ਮੈਂ ਘਟ ਘਟ ਦੇ ਵਿੱਚ ਵਸਣ ਵਾਲਾ ਉਹ ਮਹਾਰਾਜ ਹਾਂ। ਸ਼ੇਰ ਸਿੰਘ, ਸ਼ੇਰ ਸਿੰਘ ਕੋਈ ਪੰਜ ਤੱਤ ਦੇਹ ਨਹੀਂ, ਸ਼ੇਰ ਸਿੰਘ ਇੱਕ ਸਮਰੱਥ ਤਾਕਤ ਹੈ, ਪਾਵਰ ਆ, ਸੁਪਰੀਮ ਪਾਵਰ ਆ, ਸਭ ਨੂੰ ਭੈ ਦੇ ਵਿੱਚ ਰੱਖਣ ਵਾਲੀ, ਉਹ ਬ੍ਰਹਮੰਡਾਂ ਖੰਡਾਂ ਨੂੰ ਆਪਣੇ ਹੁਕਮ ਦੇ ਵਿੱਚ ਰੱਖਣ ਵਾਲੀ। ਇਸ ਕਰਕੇ ਉਹ ਸ਼ੇਰ ਸਿੰਘ ਆ। ਅੱਗੇ ਵਿਸ਼ਨੂੰ, ਵਿਸ਼ਨੂੰ ਕੋਈ ਦੇਵੀ ਦੇਵਤੇ ਵਾਲਾ ਵਿਸ਼ਨੂੰ ਨਹੀਂ, ਉਹ ਸਵੈਮ ਭਗਵਾਨ ਆਪ ਉਹ ਵਿਸ਼ਨੂੰ ਹੈ, ਸਭ ਨੂੰ ਰੋਜੀ ਰੋਟੀ ਦੇਣ ਵਾਲਾ, ਇਸ ਗੁਣਾਂ ਨੂੰ ਰੱਖਣ ਵਾਲਾ ਉਹ ਸਵੈਮ ਭਗਵਾਨ ਹੈ, ਇਸ ਕਰਕੇ ਉਸ ਦੀ ਜੈ। ਔਰ ਉਸ ਪਰਮਾਤਮਾ ਨੇ ਆ ਕੇ ਗ੍ਰੰਥਾਂ ਸ਼ਾਸਤਰਾਂ ਦੀਆਂ ਧਰਤੀ ਤੇ ਰਚਨਾਵਾਂ ਜਿਹੜੀਆਂ ਕਰਵਾਈਆਂ, ਉਸ ਪਰਮਾਤਮਾ ਨੇ ਸੇਮ ਰਚਨਾਵਾਂ ਆਪ ਪ੍ਰਗਟ ਕੀਤੀ ਮਾਤ ਲੋਕ ਦੇ ਵਿੱਚ। ਹਰਬਾਣੀ ਦੇ ਅਨੁਸਾਰ ਉਸਨੇ 22,893 ਦੀ ਜਿਹੜੀ ਹਰਬਾਣੀ ਉਹ ਦਿੱਤੀ ਸੰਸਾਰ ਨੂੰ। ਸੋ ਮੈਂ ਇੱਕ ਛੋਟੀ ਜਿਹੀ ਆਪ ਜੀ ਨਾਲ ਲਿਖਤ ਸਾਂਝੀ ਕਰਾਂਗਾ ਕਿ ਇਸੇ ਤਰ੍ਹਾਂ ਸਤਸੰਗ 26 ਫੱਗਣ ਸ਼ਹਿਨਸ਼ਾਹ ਸੰਮਤ 4 ਸੰਮਾ ਸਿੰਘ ਦੇ ਗ੍ਰਹਿ ਪਿੰਡ ਡੇਢ ਦੇ ਲਾਗੇ ਇਹ ਲਿਖਤ ਹੋਈ। ਉੱਥੇ ਰਾਵੀ ਕੀ ਬਿਆਨ ਕਰਦੀ ਹੈ, ਰਾਵੀ ਕੀ ਕਹਿੰਦੀ ਹੈ, ਮੈਂ ਕੀ ਵੇਖ ਰਹੀ ਹਾਂ। ਰਾਵੀ ਕਹੇ ਜਨ ਭਗਤੋ ਮੈਂ ਵੇਖਿਆ ਤੁਹਾਡਾ ਰਾਮ। ਰਾਵੀ ਇਹ ਬਿਆਨ ਕਰਦੀ ਆ ਕਿ ਏ ਜਨ ਭਗਤੋ, ਮੈਂ ਤੁਹਾਡਾ ਰਾਮ ਵੇਖਿਆ ਏ। ਕਿਹੜਾ ਰਾਮ ਵੇਖਿਆ ਰਾਵੀ ਨੇ? ਰਾਵੀ ਕਹੇ ਜਨ ਭਗਤੋ ਮੈਂ ਵੇਖਿਆ ਤੁਹਾਡਾ ਰਾਮ, ਜੋ ਰਾਮ ਦਾ ਰਾਮ ਮਾਲਕ ਨਜ਼ਰੀ ਆਈਆ। ਜਿਹੜਾ ਉਹ ਰਾਮ ਦਾ ਰਾਮ ਨਜ਼ਰੀ ਆਇਆ ਹੈ। ਰਾਵੀ ਗੱਲ ਕਰਦੀ ਹੈ, ਰਾਮ ਦਾ ਰਾਮ ਮਾਲਕ ਨਜ਼ਰੀ ਆਈਆ, ਤੱਕਿਆ ਤੁਹਾਡਾ ਕਾਨ, ਜੋ ਕਾਨ ਕਾਨਾ ਹੁਕਮ ਮਨਾਈਆ। ਮੈਂ ਤੁਹਾਡਾ ਕਾਨਾਂ ਦਾ ਕਾਨ ਵੇਖਿਆ ਏ, ਹੁਕਮ ਮਨਾਉਂਦਾ ਮੈਂ ਵੇਖਿਆ ਏ। ਉਹ ਸਾਰਿਆਂ ਨੂੰ ਆਪਣੇ ਹੁਕਮ ਦੇ ਵਿੱਚ ਰੱਖਦਾ, ਭੈ ਦੇ ਵਿੱਚ ਰੱਖਦਾ, ਉਹ ਵੇਖਿਆ ਏ। ਰਾਵੀ ਕਹਿੰਦੀ, ਭਗਤਾਂ ਨੂੰ ਸਮਝਾਉਂਦੀ ਆ, ਤੱਕਿਆ ਤੁਹਾਡਾ ਸ਼ਾਮ, ਜੋ ਸ਼ਮਾ ਨੂਰ ਜੋਤ ਕਰੇ ਰੁਸ਼ਨਾਈਆ। ਤੱਕਿਆ ਤੁਹਾਡਾ ਇਮਾਮ, ਮੈਂ ਤੁਹਾਡਾ ਇਮਾਮ ਵੀ ਵੇਖਿਆ ਹੈ, ਇਮਾਮ ਮਹਿਦੀ। ਤੱਕਿਆ ਤੁਹਾਡਾ ਇਮਾਮ, ਜੋ ਕਲਮੇ ਰਿਹਾ ਦਰੜਾਈਆ। ਮੈਂ ਤੁਹਾਡਾ ਇਮਾਮਾਂ ਦਾ ਇਮਾਮ ਵੀ ਵੇਖਿਆ, ਜਿਹੜੇ ਕਲਮਿਆਂ ਨੂੰ ਦਰੜਾ ਰਿਹਾ। ਤੱਕਿਆ ਤੁਹਾਡਾ ਭਗਵਾਨ, ਜੋ ਭਾਵਨਾ ਸਭ ਦੀ ਵੇਖ ਵਿਖਾਈਆ। ਸਭ ਦੀ ਭਾਵਨਾ ਵੀ ਉਹ ਵੇਖ ਰਿਹਾ ਪਰਮਾਤਮਾ ਆ ਕੇ। ਤੱਕਿਆ ਤੁਹਾਡਾ ਮਿਹਰਬਾਨ। ਰਾਵੀ ਸਮਝਾਉਂਦੀ ਹੈ ਭਗਤਾਂ ਨੂੰ। ਤੱਕਿਆ ਤੁਹਾਡਾ ਮਿਹਰਬਾਨ, ਜੋ ਮਿਹਰ ਨਜ਼ਰ ਨਾਲ ਤਰਾਈਆ। ਇਹ ਮਿਹਰ ਹੀ ਉਸਨੇ ਕੀਤੀ ਹੈ ਜੋ ਆਪ ਜੀ ਇਕੱਤਰ ਹੋਏ ਉੱਥੇ ਹਰ ਸਾਲ ਹੁੰਦੇ ਆ। ਜੋ ਮਿਹਰ ਨਜ਼ਰ ਨਾਲ ਤਰਾਈਆ। ਤੱਕਿਆ ਤੁਹਾਡਾ ਨਿਸ਼ਾਨ, ਜੋ ਦੋ ਨਿਸ਼ਾਨਾਂ ਰਿਹਾ ਚੁਲਾਈਆ। ਤੁਹਾਡਾ ਮੈਂ ਨਿਸ਼ਾਨ ਵੀ ਵੇਖਿਆ ਜੋ ਦੋ ਨਿਸ਼ਾਨਾਂ ਦੇ ਵਿੱਚ ਚਲਾ ਰਿਹਾ ਪਰਮਾਤਮਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ ਸਦ ਆਪਣਾ ਮੇਲ ਮਿਲਾਈਆ। ਰਾਵੀ ਕਹੇ ਮੈਂ ਵੇਖਿਆ ਤੁਹਾਡਾ ਪ੍ਰਭੂ, ਰਾਵੀ ਕਹੇ ਮੈਂ ਵੇਖਿਆ ਤੁਹਾਡਾ ਪ੍ਰਭੂ, ਪ੍ਰਭੂ ਤੁਰਦਾ ਨਜ਼ਰੀ ਆਈਆ। ਰਾਵੀ ਇਹ ਭਗਤਾਂ ਨੂੰ ਦੱਸ ਰਹੀ ਹੈ ਕਿ ਮੈਂ ਤੁਹਾਡਾ ਪ੍ਰਭੂ ਵੇਖਿਆ ਹੈ, ਤੁਰਦਾ ਮਾਹੀ ਜਿਹੜਾ ਨਜ਼ਰੀ ਆਇਆ ਮੈਂ ਵੇਖਿਆ। ਤੁਰਦਾ ਨਜ਼ਰੀ ਆਈਆ, ਜਿਸ ਨੇ ਭਾਗ ਲਗਾਇਆ ਦੀਪ ਜੰਬੂ। ਔਰ ਕਿੱਥੇ ਭਾਗ ਲਾਇਆ ਉਸਨੇ? ਭਾਰਤ ਦੇਸ਼ ਦੇ ਵਿੱਚ ਉਸਨੇ ਭਾਗ ਲਾਇਆ। ਰਾਵੀ ਦੱਸਦੀ ਹੈ ਭਗਤਾਂ ਨੂੰ। ਜਿਸ ਨੇ ਭਾਗ ਲਗਾਇਆ ਦੀਪ ਜੰਬੂ, ਜਮਨਾ ਸਰਸਵਤੀ ਗੋਦਾਵਰੀ ਗੰਗਾ ਦਿੱਤੀ ਵਡਿਆਈਆ। ਇਹ ਚਾਰਾਂ ਨੂੰ ਵੀ ਵਡਿਆਈ ਉਸ ਪਰਮਾਤਮਾ ਨੇ ਆ ਕੇ ਦਿੱਤੀ ਹੈ।
ਜਿਸ ਦੇ ਕੋਲੋਂ ਬ੍ਰਹਮੰਡ ਖੰਡ ਕੰਬੂ, ਇਸ ਦੇ ਕੋਲੋਂ ਵੀ ਬ੍ਰਹਮੰਡ ਖੰਡ ਵੀ ਕੰਬਦੇ ਆ, ਪਰ ਸਾਨੂੰ ਪਤਾ ਨਹੀਂ ਡਰ ਕਿਉਂ ਨਹੀਂ ਲੱਗਦਾ। ਜਿਸ ਦੇ ਕੋਲੋਂ ਬ੍ਰਹਮੰਡ ਖੰਡ ਕੰਬੂ, ਸਿਰ ਸਕੇ ਨ ਕੋਈ ਉਠਾਈਆ। ਗੁਰਮੁਖਾਂ ਦਾ ਬੇੜਾ ਬੰਨੂ, ਗੁਰਮੁਖਾਂ ਦਾ ਬੇੜਾ ਪੰਨੂ, ਗੁਰਸਿੱਖਾਂ ਲੈ ਤਰਾਈਆ। ਆਪਣੇ ਭਗਤਾਂ ਨੂੰ ਉਸਨੇ ਆ ਕੇ ਗੋਦੀ ਚੁੱਕ ਲਿਆ, ਲੱਖ 84 ਦੇ ਵਿੱਚੋਂ ਬਾਹਰ ਕੱਢ ਲਿਆ ਉਸ ਪਰਮਾਤਮਾ ਨੇ। ਧੁਰ ਦਾ ਰਾਗ ਸੁਣਾਏ ਕੰਨੂ। ਕਿੱਦਾਂ ਸੁਣਾਵੇ ਉਹ? ਕੰਨੂ। ਆਪ ਜੀ ਕੰਨਾਂ ਨੇ ਸੁਣਿਆ ਹੈ ਉਸ ਪਰਮਾਤਮਾ ਨੂੰ। ਧੁਰ ਦੇ ਰਾਗ ਸੁਣਾਏ ਕੰਨੂ, ਕਾਇਨਾਤ ਦੇ ਦ੍ਰਿੜਾਈਆ। ਜਾਤ ਪਾਤ ਦਾ ਝਗੜਾ, ਜਾਤ ਪਾਤ ਦਾ ਝਗੜਾ ਚੁਕਾਓ, ਜਿਹੜਾ ਜਗਤ ਚਲਾਇਆ ਮੰਨੂ। ਮਾਇਆ ਮਮਤਾ ਮੋਹ ਮੇਟ ਮਿਟਾਈਆ। ਖੇਲ ਰਹਿਣ ਨਹੀਂ ਦੇਣਾ ਜਗਤ ਜਹਾਨ ਗੱਭੇ ਸੰਨੂ। ਇਹਨੇ ਕਿਸੇ ਨੂੰ ਰਹਿਣ ਨਹੀਂ ਦੇਣਾ, ਸਭ ਇਸਨੇ ਗੋਲ ਮਟੋਲ ਕਰ ਦੇਣਾ ਹੈ। ਉਹ ਚੰਦ ਗੁਰਸਿੱਖ 5100 ਨੂੰ ਭਾਗ ਲਾਇਆ ਹੈ ਪਰਮਾਤਮਾ ਨੇ, ਔਰ 11 ਲੱਖ ਨੂੰ ਇਸਨੇ ਮਾਣ ਦੇਣਾ ਇਸ ਧਰਤੀ ਦੇ ਵਿੱਚ। ਇਸ ਲਿਸਟ ਦੇ ਵਿੱਚ ਸਾਨੂੰ ਆਪ ਆਉਣਾ ਪੈਣਾ ਹੈ। ਸਾਨੂੰ ਲਿਸਟ ਦੇ ਵਿੱਚ ਇਸ ਕਰਕੇ ਆਉਣਾ ਪੈਣਾ ਕਿਉਂਕਿ ਸਤਯੁਗ ਨੂੰ ਤਾਰ ਨੂੰ ਚਲਾਉਣਾ ਪੈਣਾ ਹੈ। ਇਹ ਅਸੀਂ ਚਲਾਉਣੀ ਹੈ, ਸਤਯੁਗ ਦੀ ਰੀਤੀ ਨੂੰ ਅਸੀਂ ਚਲਾਉਣਾ ਹੈ। ਉਹ ਲਿਸਟ ਦੇ ਵਿੱਚ ਆਉਣ ਵਾਸਤੇ ਸਾਨੂੰ ਨਿਮਰਤਾ ਦੇ ਵਿੱਚ ਰਹਿਣਾ ਪੈਣਾ। ਉਸਨੇ ਕਿਹਾ ਕਿ ਮੈਂ ਹੰਕਾਰੀ ਕੋਈ ਰਹਿਣ ਨਹੀਂ ਦੇਣਾ, ਚਾਹੇ ਆਪਣਾ ਵੀ ਹੋਵੇ, ਉਸਨੇ ਹੰਕਾਰੀ ਨਹੀਂ ਕਿਸੇ ਨੂੰ ਰਹਿਣ ਦੇਣਾ। ਹੰਕਾਰੀ ਜੁਗਾਂ ਜੁਗਾਂ ਤੋਂ ਉਹਦਾ ਹੰਕਾਰ ਤੋੜਦਾ ਆਇਆ ਪਰਮਾਤਮਾ। ਜੋ ਪਿੱਛੇ ਜਿੰਨੇ ਵੀ ਯੁੱਧ ਜਿੰਨੇ ਵੀ ਹੋਏ ਆ, ਸਾਰੇ ਹੰਕਾਰਿਆਂ ਦੇ ਨਾਲ ਦਾ ਹੰਕਾਰ ਤੋੜਿਆ। ਇਸ ਕਰਕੇ ਨਿਮਰਤਾ ਹੀ ਜਿਹੜੀ ਹੈ ਉਹ ਬੈਸਟ ਹੈ, ਆਲ ਬੈਸਟ ਹੈ। ਕੀ ਕਿਹਾ ਸਾਹਿਬ ਨੇ? ਖੇਲ ਰਹਿਣ ਨਹੀਂ ਦੇਣਾ ਜਗਤ ਜਹਾਨ ਗੱਭੇ ਸੰਨੂ, ਸਾਂਝਾ ਰਾਹ ਇੱਕ ਬਣਾਈਆ। ਹੰਕਾਰੀ ਰਹੇ ਨ ਕੋਈ ਧਨਾਢ ਤਨੂ। ਹੰਕਾਰੀ ਉਸਨੇ ਫੇਰ ਨਹੀਂ ਕੋਈ ਰਹਿਣ ਦੇਣਾ ਉਸ ਪਰਮਾਤਮਾ ਨੇ। ਧਰਮ ਦੀ ਤਾਰ ਇੱਕ ਪ੍ਰਗਟਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehklank ਨਰਾਇਣ ਨਰ ਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਲੇਖਾ ਜਾਣੇ ਲੱਖ 84 ਤਨੂ। ਸਾਰੀਆਂ ਕਾਇਨਾਤ ਦੀਆਂ ਇਹ ਜਿਹੜਾ ਲੇਖਾ ਜਾਣਨ ਵਾਲਾ ਪਰਮਾਤਮਾ, ਉਹ ਆਪ ਜੀ ਦੇ ਸਨਮੁਖ ਹੋਇਆ ਜੀ। ਲੇਖਾ ਜਾਣੇ ਲੱਖ 84 ਤਨੂ, ਤਨ ਵਜੂਦ ਮਾਟੀ ਖਾਕੀ ਵੇਖ ਵਿਖਾਈਆ। ਸੋ ਹਰ ਸੰਗਤ ਜੀ, ਇਹ ਜੋ ਪਰਮਾਤਮਾ ਆਪ ਜੀ ਨੂੰ ਸਭ ਨੂੰ ਸਨਮੁਖ ਹੋਇਆ, ਇਸ ਸਮੇਂ ਨੂੰ ਸਭ ਨੇ ਲੋੜਨਾ ਹੈ, ਸਭ ਨੇ ਲੱਭਣਾ ਹੈ। ਇਹ ਆਪਣੇ ਕੋਲ ਬੜਾ ਅੱਛਾ ਇਹ ਮੌਕਾ ਹੈ, ਆਪਾਂ ਉਸ ਦੇ ਪਿਆਰ ਦੇ ਵਿੱਚ ਸਾਰੀ ਹਰ ਸੰਗਤ ਦੇ ਆਪਾਂ ਪਿਆਰ ਕਰੀਏ ਇੱਕ ਦੂਸਰੇ ਨੂੰ। ਸੱਚੇ ਪਾਤਸ਼ਾਹ ਜੀ ਨੇ, ਚੰਦ ਲਾਈਨਾਂ ਮੈਂ ਆਪ ਜੀ ਨਾਲ ਹੋਰ ਸਾਂਝੀ ਕਰਾਂਗਾ। 26 ਪੋਹ ਦੀ ਲਿਖਤ ਦੇ ਵਿੱਚ ਸੱਚੇ ਪਾਤਸ਼ਾਹ ਨੇ ਕੀ ਦੱਸਿਆ? ਇਹ ਮੇਲਾ, ਇਹ ਜੋ ਮੇਲਾ ਹੋਇਆ ਹੈ ਆਪ ਜੀ ਸਨਮੁਖ ਪਰਮਾਤਮਾ ਨਾਲ ਹੋਇਆ, ਭਗਤਾਂ ਦਾ ਮੇਲਾ ਹੋਇਆ, ਇਹ ਕਿਵੇਂ ਔਰ ਕਦੋਂ ਹੋਇਆ? ਪਾਤਸ਼ਾਹ ਨੇ ਕਿਹਾ, ਇਹ ਮੇਲਾ 994 ਜੁਗ ਚੌਕੜੀ ਪਿੱਛੇ ਹੁੰਦਾ ਨਾਲ ਸਬੱਬ। ਸਬੱਬ ਨਾਲ ਇਹ ਜਿਹੜਾ ਸਮਾਂ ਮਿਲਿਆ ਹੈ। ਜੁਗ ਜੁਗ ਹੱਥ ਕਿਸੇ ਨਾ ਆਈਆ, ਕਿਸੇ ਦੇ ਹੱਥ 'ਚ ਨਹੀਂ ਆਇਆ ਸੱਜਣੋ, ਸਾਡੇ ਤੇ ਤੁਹਾਡੇ ਹੱਥ 'ਚ ਆਇਆ ਜੀ, ਅੰਜਾਈ ਨਾ ਕਿਤੇ ਜਾਣ ਦੀ ਵੇਲਾ ਜੀ। ਜੁਗ ਜੁਗ ਹੱਥ ਕਿਸੇ ਨਾ ਆਈਆ, ਜਨ ਭਗਤੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੈਕਾਰਾ ਲਾਓ ਰੱਜ ਰੱਜ। ਇਹ ਭੰਡਾਰ ਹੈ, ਰੱਜ ਰੱਜ ਕੇ ਜੈਕਾਰੇ ਲਾਓ, ਉਸ ਦੀ ਉਸਤਤ ਕਰੋ। ਮੇਰੇ ਵੀਰ ਨੇ ਦਰਸ਼ਨ ਹੈ ਟ੍ਰੇਨ ਦੇ ਵਿੱਚ ਵੀ, ਸਾਡਾ ਵੀ ਮਨ ਕਰਦਾ ਸੀ ਗੱਲ ਕਰਨ ਦਾ, ਜਦ ਮੇਰਾ ਵੀਰ ਅੱਗੇ ਹੋਇਆ ਤਾਂ ਸਾਡਾ ਵੀ ਹੌਸਲਾ ਹੋ ਗਿਆ। ਸਲੂਟ ਹੈ ਇਸ ਤਰ੍ਹਾਂ ਦੇ ਸਿੱਖ ਵੀ ਪ੍ਰਮਾਤਮਾ ਜਦੋਂ ਧਰਤੀ ਤੇ ਭੇਜਦਾ ਤਾਂ ਸਾਡੇ ਵਰਗਾਂ ਦਾ ਵੀ ਸੀਨਾ ਚੌੜਾ ਹੋ ਜਾਂਦਾ। ਕੀ ਕਿਹਾ ਪਾਤਸ਼ਾਹ ਜੀ ਨੇ? ਜਨ ਭਗਤੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੈਕਾਰ ਲਾਓ ਗਾਓ ਰੱਜ, ਸਿਫਤਾਂ ਨਾਲ ਸਲਾਹੀਆ। ਉਹਦੀ ਸਿਫਤ ਕਿਹਨੇ ਕਰਨੀ ਹੈ? 23 ਅਵਤਾਰਾਂ ਦੀ ਡਿਊਟੀ ਖਤਮ ਕਰਤੀ ਉਸ ਪਰਮੇਸ਼ਰ ਨੇ, ਤਿੰਨਾਂ ਪੈਗੰਬਰਾਂ ਦੀ ਡਿਊਟੀਆਂ ਖਤਮ ਕਰਤੀਆਂ, 10 ਗੁਰੂਆਂ ਦੀ ਡਿਊਟੀਆਂ ਖਤਮ ਹੋ ਗਈਆਂ, ਉਹਦੀ ਸਿਫਤ ਕੌਣ ਕਰੂਗਾ? ਉਹਨੇ ਭਾਰ ਸਾਡੇ ਮੋਢਿਆਂ ਤੇ ਪਾਇਆ ਹੈ, ਸਾਨੂੰ ਗੱਲ ਕਰਨੀ ਪੈਣੀ। ਇਹ ਨਹੀਂ ਹੈ ਕਿ ਸਤਸੰਗ ਚ ਆ ਕੇ ਲੰਗਰ ਖਾ ਕੇ ਚਲੇ ਗਏ, ਸਾਨੂੰ ਗੱਲ ਕਰਨੀ ਪੈਣੀ ਹੈ। ਚਾਹੇ ਟ੍ਰੇਨ 'ਚ, ਚਾਹੇ ਬੱਸ 'ਚ, ਕਿਤੇ ਵੀ ਉਸ ਦੀ ਗੱਲ ਉਸਤਤ ਕਰਕੇ ਦੇਖੋ, ਮਜ਼ਾ ਆਊਗਾ ਬਹੁਤ। ਸਿਫਤਾਂ ਨਾਲ ਸੁਣਾਈਆ, ਸਾਨੂੰ ਮਾਣ ਮਿਲਿਆ ਅੱਜ, ਸਾਨੂੰ ਮਾਣ ਮਿਲਿਆ ਅੱਜ। 26 ਪੋਹ ਸੰਮਤ ਸ਼ਹਿਨਸ਼ਾਹੀ 7 ਵਜੀ ਵਧਾਈਆ।
ਇਸ ਸਮੇਂ ਨੂੰ ਸਾਰਿਆਂ ਖੋਜਣਾ, ਇਸ ਸਮੇਂ ਨੂੰ ਸਾਰਿਆਂ ਖੋਜਣਾ, ਭੱਜਣਾ ਲੱਭੋ ਲੱਭ। ਖੋਜ ਲੋਗੇ ਸਮਾਂ, ਜਿਹੜੇ ਚਲੇ ਗਏ, ਝਾਤੀ ਮਾਰ ਕੇ ਵੇਖੋ, ਅੱਗੇ ਅਸੀਂ ਵੀ ਚਲੇ ਜਾਣਾ, ਪਰ ਇਹ ਸਮਾਂ ਕਿਸੇ ਨੂੰ ਨਹੀਂ ਮਿਲਣਾ। ਇਹ ਸਮਾਂ ਹੈ। ਇਸ ਸਮੇਂ ਨੂੰ ਸਾਰਿਆਂ ਖੋਜਣਾ, ਭੱਜਣਾ ਲੱਭੋ ਲੱਭ, ਲੱਭਿਆ ਹੱਥ ਕਿਸੇ ਨਾ ਆਈਆ। ਹੁਣ ਜਗਨ ਭਗਤੋ, ਜਦੋਂ ਵੇਖੋਗੇ ਤੇ ਵੇਖੋਗੇ ਉੱਪਰ ਆਪਣੀ ਸ਼ਾਹ ਰਗ। ਨੌ ਦੁਆਰੇ ਤੋਂ ਉੱਪਰ ਦਰਸ ਦਿਖਾਈਆ। ਤੁਹਾਡੀ ਆਤਮਾ ਨਾਲ ਪਰਮਾਤਮਾ ਹੋ ਜਾਣਾ ਵੱਜ। ਉਹ ਵੱਜਿਆ ਗਿਆ ਹੈ ਪਰਮਾਤਮਾ ਸਾਡੀ ਆਤਮਾ ਦੇ ਨਾਲ। ਆਤਮ ਪਰਮਾਤਮ ਹੋ ਜਾਣਾ ਵੰਜ, ਅੰਦਰੋਂ ਨਾਤਾ ਸਕੇ ਨ ਕੋਈ ਤੜਾਈਆ। ਬਥੇਰਾ ਚਿਰ ਠੱਗੀ ਮਾਰੀ, ਬਥੇਰਾ ਚਿਰ ਠੱਗੀ ਮਾਰੀ, ਤੇ ਤੁਸੀਂ ਕਿਹਾ ਠੱਗ। ਪਰਮਾਤਮਾ ਕਹਿੰਦਾ ਹੈ ਕਿ ਤੁਸੀਂ ਵੀ ਮੈਨੂੰ ਠੱਗ ਵੀ ਕਿਹਾ ਹੈ, ਮੈਂ ਬਹੁਤ ਟਾਈਮ ਇਹ ਠੱਗੀ ਮਾਰੀ ਹੈ, ਕਿਉਂਕਿ ਉਹ ਸਾਹਮਣੇ ਨਹੀਂ ਕਦੇ ਹੋਇਆ ਪਰਮਾਤਮਾ, ਪਹਿਲੀ ਵਾਰ ਸਨਮੁਖ ਹੋਇਆ। ਬਥੇਰਾ ਚਿਰ ਠੱਗੀ ਮਾਰੀ ਤੇ ਤੁਸੀਂ ਕਿਹਾ ਠੱਗ, ਠਗੋਰੀ ਵਾਲਾ ਸਭ ਦੇ ਲੇਖੇ ਪੂਰ ਕਰਾਈਆ। ਇਹੋ ਠਗੋਰੀ ਵਾਲਾ ਪਰਮਾਤਮਾ ਹੈ ਜੋ ਸਭ ਦੇ ਲੇਖੇ ਪੂਰੇ ਕਰਕੇ ਆਪਣਾ। ਪਰਮਾਤਮਾ ਨੂੰ ਹਮੇਸ਼ਾ ਸਿੰਘਾਸਨ ਦੇ ਸਨਮੁਖ ਹੋ ਕੇ ਸਮਝਣਾ, ਅੰਦਰਲੀ ਅੱਖ ਨਾਲ ਉਹ ਭਗਵਾਨ ਨੂੰ ਵੇਖਣਾ। ਮੇਰੇ ਪਿਆਰੇ ਤੇ ਮੇਰੇ ਭੈਣ ਤੇ ਭਰਾਵੋ, ਕਿਤੇ ਸਿੰਘਾਸਨ ਤੇ ਕੋਈ ਫੋਟੋ ਨੂੰ ਵੇਖ ਕੇ ਨਾ ਚਲੇ ਜਾਣਾ। ਜਦ ਵੀ ਆਉਣਾ ਸਤਸੰਗ ਤੇ ਕਿਤੇ ਵੀ ਜਾਓ, ਤੁਹਾਨੂੰ ਸਤਸੰਗ ਦੇ ਵਿੱਚ ਤੁਹਾਡਾ ਸਤਿਗੁਰ ਸਾਹਿਬ ਨਜ਼ਰ ਆਵੇ, ਅੰਦਰਲੀ ਅੱਖ ਨਾਲ ਖੋਲ ਕੇ ਬੈਠਣਾ। ਠਗੋਰੀ ਵਾਲਾ ਸਭ ਦੇ ਲੇਖੇ ਪੂਰੇ ਦੇ ਕਰਾਈਆ। ਅੱਜ ਤੇ ਤੁਹਾਡਾ ਤੇ ਪ੍ਰਭੂ ਦਾ ਹਿੱਸਾ ਹੋ ਗਿਆ ਅੱਧੋ ਅੱਧ। ਹਿੱਸਾ ਪਾ ਲਿਆ ਪਰਮਾਤਮਾ ਨੇ ਸਾਡੇ ਨਾਲ। ਪਰਮਾਤਮਾ ਨੇ ਸਾਡੇ ਕੋਲੋਂ ਕੁਝ ਵੰਡਿਆ ਨਹੀਂ, ਉਸਨੇ ਆਪਣਾ ਸਾਡੇ ਨਾਲ ਹਿੱਸਾ ਪਾ ਲਿਆ ਅੱਧੋ ਅੱਧ। ਪਰ ਅਸੀਂ ਹਲੇ ਵੀ ਹਿੱਸਾ ਨਹੀਂ ਪਾ ਰਹੇ ਉਸ ਪਰਮਾਤਮਾ ਦੇ ਨਾਲ। ਅੱਜ ਤੋਂ ਤੁਹਾਡਾ ਤੇ ਪ੍ਰਭੂ ਦਾ ਹਿੱਸਾ ਹੋ ਗਿਆ ਅੱਧੋ ਅੱਧ, ਵੱਖਰੀ ਵੰਡ ਨਾ ਕੋਈ ਵੰਡਾਈਆ।
ਸੋ ਹਰ ਸੰਗਤ ਜੀ, ਲਿਖਤ ਇਸੇ ਤਰ੍ਹਾਂ ਅੱਗੇ ਹੋਰ ਵੀ ਚਲਦੀ ਹੈ, ਪਰ ਮੈਂ ਇੱਥੇ ਹੀ ਸੱਚੇ ਪਾਤਸ਼ਾਹ ਜੀ ਤੋਂ ਖਿਮਾ ਚਾਹਾਂਗਾ। ਮੈਂ ਅਖੀਰ 'ਚ ਇਹੀ ਇੱਕ ਬੇਨਤੀ ਕਰਾਂਗਾ ਕਿ ਆਪਾਂ ਸਾਡੀ ਜਿਹੜੀ ਡਿਊਟੀ ਹੈ ਸੱਚੇ ਪਾਤਸ਼ਾਹ ਜੀ ਨੇ ਜੋ ਲਗਾਈ ਹੈ, ਜਿਹੜਾ ਸਾਡਾ ਹੋਕਾ ਸਾਡਾ ਦੇਣਾ ਫਰਜ਼ ਬਣਦਾ ਹੈ, ਇਹ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਘਰ ਘਰ ਜਾ ਕੇ ਜਿੱਥੇ ਵੀ ਆਪਾਂ ਸਤਸੰਗ ਤੇ ਜਾਂਦੇ ਹਾਂ ਤਾਂ ਆਪਾਂ ਉਸ ਤੇ ਉਹ ਪਰਮਾਤਮਾ ਦੀ ਜਿਹੜੀ ਹੈ ਉਹ ਗੱਲ ਕਰੀਏ ਔਰ ਸਾਰੇ ਇੱਕ ਹੋ ਕੇ ਉਸ ਤੇ ਜਿਹੜੀ ਆ ਆਪਣਾ ਇਕੱਠੇ ਹੋ ਕੇ ਹੀ ਆਪਣਾ ਉਸ ਦੀ ਸਬੂਤ ਦੇਵਾਂਗੇ ਤੇ ਸਾਡੇ ਵਾਸਤੇ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੋਵੇਗੀ। ਸੱਚੇ ਪਾਤਸ਼ਾਹ ਨੇ ਕੀ ਕਿਹਾ? ਜੇ ਭਗਤਾਂ ਵਿੱਚ ਨਾ ਰਿਹਾ ਇਤਫਾਕ, ਇਕੱਠੇ ਹੋਣਾ ਹੈ, ਇਕਜੁੱਟ ਹੋ ਕੇ ਇਕੱਠੇ ਹੋਣਾ ਹੈ, ਕਿਉਂਕਿ ਜਦੋਂ ਕੜੀ ਨਾਲ ਕੜੀ ਜੁੜਦੀ ਹੈ ਤਾਂ ਫਿਰ ਉਸ ਸੰਗਲ ਦੇ ਨਾਲ ਤੁਸੀਂ ਮੱਝ ਵੀ ਬੰਨ੍ਹ ਸਕਦੇ ਹੋ, ਹਾਥੀ ਵੀ ਬੰਨ੍ਹ ਸਕਦੇ ਹੋ। ਜਦ ਆਪਾਂ ਇਕੱਲੇ ਹੋ ਗਏ, ਤੁਸੀਂ ਕੁਝ ਨਹੀਂ ਕਰ ਸਕਦੇ। ਜੇ ਭਗਤਾਂ ਵਿੱਚ ਨਾ ਰਿਹਾ ਇਤਫਾਕ, ਫੇਰ ਸ਼੍ਰੀ ਭਗਵਾਨ ਦੀ ਲੋੜ ਰਹੇ ਨਾ ਰਾਈਆ। ਫਿਰ ਕਾਹਦੀ ਲੋੜ ਹੈ ਇਸ ਦੀ? ਮੈਂ ਸੱਚ ਦੱਸਾਂ ਫਰੀਦ ਕੇ, ਜੋ ਹਰ ਕਾ ਬਚਨ ਭੁੱਲਿਆ, ਉਸ ਨੂੰ ਕਰਨਾ ਨਹੀਂ ਮਾਫ। ਕਿੰਨੀਆਂ ਗਲਤੀਆਂ ਅਸੀਂ ਦਿਨ ਦੇ ਵਿੱਚ ਕਰਦੇ ਹਾਂ। ਕਦੇ ਅਸੀਂ ਆਪਣੇ ਆਪ ਨੂੰ ਕਦੇ ਸਵਾਲ ਨਹੀਂ ਕਦੇ ਕੀਤਾ ਹੋਊਗਾ ਕਿ ਅੱਜ ਮੈਂ ਸਵੇਰੇ ਉੱਠਿਆ ਸੀ, ਕਿੰਨੀਆਂ ਗਲਤੀਆਂ ਕਰਕੇ ਆਇਆ। ਜੇ ਗਲਤੀ ਹੋ ਜਾਂਦੀ ਹੈ ਤੇ ਸਾਹਿਬ ਮਾਫ ਵੀ ਕਰਦਾ, ਆਪਣਾ ਉਸ ਨੂੰ ਮਾਫੀ ਮੰਗਣੀ ਹੈ। ਜੋ ਹਰ ਕਾ ਬਚਨ ਭੁੱਲਿਆ, ਉਸ ਨੂੰ ਕਰਨਾ ਕਿਸੇ ਨਹੀਂ ਮਾਫ। ਅੱਗੇ ਹੋ ਨਾ ਕੋਈ ਛੁਡਾਈਆ। ਕੋਈ ਛੁਡਾਉਣ ਵਾਲਾ ਹੈ ਹੀ ਨਹੀਂ। ਤੁਹਾਡੇ ਪਿੱਛੇ ਨੀਹਾਂ ਹੇਠ ਦਬਾ ਕੇ ਬੱਚਿਆਂ ਵਾਲੀ ਰਾਖ। ਯਾਦ ਕਰੋ ਉਹ ਵੇਲਾ ਜਦੋਂ ਸੱਚੇ ਪਾਤਸ਼ਾਹ ਨੇ ਆਪਣੇ ਬੱਚਿਆਂ ਦੀ ਰਾਖ ਵੀ ਨੀਹਾਂ ਹੇਠ ਚਿਣਾਈ ਸੀ। ਯਾਦ ਕਰੋ ਕੌਣ ਸੀਗਾ, ਉਹ ਕੀ ਗੱਲ ਕਹਿ ਗਿਆ? ਤੁਹਾਡੇ ਪਿੱਛੇ ਨੀਹਾਂ ਹੇਠ ਦਬਾ ਕੇ ਬੱਚਿਆਂ ਵਾਲੀ ਰਾਖ, ਰਾਖੀ ਕਰਨ ਵਾਲਾ ਰੱਖਿਆ ਕਰੇ ਥਾਉਂ ਥਾਈਆਂ। ਇਹ ਉਹ ਹੈ ਹਰ ਥਾਂ ਤੇ ਰੱਖਿਆ ਕਰਨ ਵਾਲਾ ਪਰਮਾਤਮਾ। ਜੇ ਮਾਨਸ ਜਨਮ ਕਰਕੇ ਇਹਦੀ ਨਿੱਕੀ ਜਿਹੀ ਨਾ ਮੰਨੀ ਬਾਤ। ਮਾਨਸ ਜਨਮ ਆਪਾਂ ਨੂੰ ਮਿਲਿਆ ਹੈ, ਜੇ ਆਪਾਂ ਇੱਕ ਇਨਸਾਨ ਹੋ ਕੇ ਇਹਦੀ, ਉਹਦੀ, ਇਹਦੀ ਗੱਲ ਨਹੀਂ ਕੀਤੀ, ਇਸ ਧਰਤੀ ਤੇ ਉਹਦੀ ਗੱਲ ਨਹੀਂ ਹੋਈ, ਇਹਦੀ ਸਨਮੁਖ ਸੀ। ਕੀ ਕਿਹਾ ਪਾਤਸ਼ਾਹ ਨੇ? ਜੇ ਮਾਨਸ ਜਨਮ ਕਰਕੇ ਇਹਦੀ ਨਿੱਕੀ ਜਿਹੀ ਨਾ ਮੰਨੀ ਬਾਤ, ਸਤ ਕਰਕੇ ਨਾ ਝੋਲੀ ਪਾਈਆ। ਸਤ ਕਰਕੇ ਝੋਲੀ ਚ ਪਾਣਾ ਹੈ ਜੋ ਸਾਹਿਬ ਨੇ ਲਿਖਵਾਇਆ ਹੈ। ਫੇਰ ਸਮਝੋ ਕਿ ਸਾਡਾ ਪ੍ਰਭੂ ਦੇ ਉੱਤੇ ਨਹੀਂ ਵਿਸ਼ਵਾਸ। ਜੇ ਨਾ ਮੰਨੀ ਤੇ ਇਸ ਦਾ ਮਤਲਬ ਉਹ ਸਾਨੂੰ ਪ੍ਰਭੂ ਦੇ ਉੱਪਰ ਵਿਸ਼ਵਾਸ ਨਹੀਂ ਹੈ।
ਜੇ ਫੇਰ ਸਮਝੋ ਕਿ ਸਾਡਾ ਪ੍ਰਭ ਦੇ ਉੱਤੇ ਨਹੀਂ ਵਿਸ਼ਵਾਸ, ਖ਼ਾਹਿਸ਼ ਆਪਣੀ ਵੱਡੀ ਲਈ ਬਣਾਈ ਆ। ਫੇਰ ਆਪਾਂ ਕੀ ਕਰਦੇ ਹਾਂ? ਸਾਡੀ ਖ਼ਾਹਿਸ਼ ਵੱਡੀ ਹੈ, ਲੜ ਪੈਂਦੇ ਹਾਂ ਆਪਾਂ ਇੱਕ ਦੂਸਰੇ, ਛੋਟੀ ਛੋਟੀ ਗੱਲਾਂ ਦੇ ਪਿੱਛੇ ਅਸੀਂ ਵੈਰ ਵਿਰੋਧਤਾ ਕਰ ਲੈਂਦੇ ਹਾਂ, ਤੂੰ ਤਾਂ ਐਂ ਕਰਤਾ ਸੀ। ਨਹੀਂ, ਗਲਤੀ ਹੋ ਜਾਂਦੀ ਹੈ ਤੇ ਮਾਫੀਆਂ ਦਾ ਵੀ ਰਸਤਾ ਖੋਲ੍ਹਿਆ ਹੋਇਆ ਉਸ ਪਰਮਾਤਮਾ ਨੇ, ਦੂਸਰਾ ਰਸਤਾ ਵੀ ਉਸਨੇ ਖੋਲ੍ਹਿਆ ਹੋਇਆ ਹੈ ਮਾਫੀ ਵਾਲਾ। ਖ਼ਾਹਿਸ਼ ਆਪਣੀ ਵੱਡੀ ਲਈ ਬਣਾਈ ਆ, ਫਰੀਦ ਕਹੇ ਮੈਂ ਮਾਤ ਲੋਕ ਵਿੱਚੋਂ ਜਾਵਾਂ ਤਦ ਭਗਤਾਂ ਨੂੰ ਪੂਰਾ ਦੇ ਕੇ ਇਤਫਾਕ ਸਾਚਾ ਮੇਲ ਮਿਲਾਈਆ। ਜੇ ਪ੍ਰਭ ਦੇ ਹੁੰਦਿਆਂ ਨਾ, ਜੇ ਪ੍ਰਭ ਦੇ ਹੁੰਦਿਆਂ ਨਾ ਸਿੱਖੀ ਜਾਂਚ। ਜੇ ਪ੍ਰਭੂ ਦੇ ਹੁੰਦਿਆਂ ਜਾਂਚ ਨਹੀਂ ਸਿੱਖੀ ਤਾਂ ਫਿਰ ਕਦੋਂ ਸਿੱਖਣੀ ਹੈ ਸੱਜਣਾ? ਜਦੋਂ ਵੇਲਾ ਲੱਦ ਗਿਆ, ਫਿਰ ਦੁਨੀਆ ਰੋਵੇਗੀ ਮਾਰ ਕੇ ਧਾਹੀ, ਫਿਰ ਕੀ ਕਰ ਲੋਗੇ? ਕੁਛ ਨਹੀਂ ਕਰ ਸਕਦੇ। ਜੇ ਪ੍ਰਭ ਦੇ ਹੁੰਦਿਆਂ ਨਾ ਸਿੱਖੀ ਜਾਂਚ, ਫਿਰ ਪਿੱਛੋਂ ਕਿਹੜਾ ਦੇਵੇ ਸਮਝਾਈਆ। ਸੋ ਹਰ ਸੰਗਤ ਜੀ, ਮੈਂ ਮਾਫੀ ਚਾਹਾਂਗਾ, ਇੱਥੇ ਸਮਾਂ ਜ਼ਿਆਦਾ ਹੋ ਗਿਆ। ਇਹ ਜੋ ਲਿਖਤ ਆਪ ਜੀ ਨੇ ਸਰਵਣ ਕੀਤੀ ਹੈ, ਇਸ ਨੂੰ ਝੋਲੀ 'ਚ ਪਾਉਣਾ ਹੈ। ਅਸੀਂ ਬਹੁਤ ਪਿੱਛੇ ਹਾਂ, ਬਹੁਤ ਪਿੱਛੇ, ਜੇ ਆਪਾਂ ਆਪਣੇ ਆਪ ਨੂੰ ਝਾਂਕੀ ਮਾਰ ਲਈਏ, ਕਿਉਂਕਿ ਦਿਨ 'ਚ ਜਦ ਆਪਾਂ ਚੱਲਦੇ ਹਾਂ ਤਾਂ ਪਤਾ ਨਹੀਂ ਅਸੀਂ ਕੀ ਗੱਲਾਂ ਕਰ ਬੈਠਦੇ ਹਾਂ, ਕੀ ਅਸੀਂ ਕਿਸੇ ਨੂੰ ਚੰਗਾ ਮਾੜਾ ਕਹਿ ਦਿੰਦੇ ਹਾਂ। ਪਰ ਉਸ ਪਰਮਾਤਮਾ ਨੇ ਇੱਕ ਮਾਫੀ ਦਾ ਵੀ ਰਸਤਾ ਜਿਹੜਾ ਉਹ ਖੋਲ੍ਹਿਆ ਹੋਇਆ ਹੈ। ਇੱਕ ਗੱਲ ਵੀ ਜੇ ਅਸੀਂ ਡੇਲੀ ਝੋਲੀ 'ਚ ਪਾ ਕੇ ਲੈ ਕੇ ਜਾਈਏ ਤੇ ਇੱਕ ਮਹੀਨੇ 'ਚ 30 ਗੱਲਾਂ ਝੋਲੀ 'ਚ ਪੈ ਜਾਂਦੀਆਂ, 30 ਗੱਲਾਂ ਝੋਲੀ 'ਚ ਪੈਂਦੀਆਂ। ਮੇਰੇ ਪਿਆਰਿਓ, ਮੇਰੇ ਭੈਣੋ ਤੇ ਭਰਾਵੋ, ਇਹ ਵੇਲੇ ਨੂੰ ਕਿਤੇ ਸੁੱਕਾ ਤੇ ਅਣਜਾਏ ਨਾ ਜਾਣ ਦਿਓ। ਇਸ ਦੀਆਂ ਬਹੁਤ ਵੱਡੀਆਂ ਜਿਹੜੀਆਂ ਕੁਰਬਾਨੀਆਂ ਪੀਰਾਂ ਪੈਗੰਬਰਾਂ ਨੇ ਦਿੱਤੀਆਂ ਸੀ ਇਸ ਖੇਡ ਨੂੰ ਕਰਨ ਵਾਸਤੇ। ਇਸ ਕਰਕੇ ਇਹ ਪ੍ਰਮਾਤਮਾ ਜਿਹੜਾ ਹੈ ਸਨਮੁਖ ਹੋਇਆ ਮਾਤ ਲੋਕ ਦੇ ਵਿੱਚ। ਸੋ ਮਾਫੀ ਚਾਹਾਂਗਾ ਸਾਰੀ ਹਰ ਸੰਗਤ ਵੱਲੋਂ, ਹਜ਼ੂਰ ਸ਼ਹਿਨਸ਼ਾਹ ਜੀ ਵੱਲੋਂ ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ, ਬੱਚਾ ਹਾਂ, ਅਣਜਾਣ ਹਾਂ, ਗਲਤੀ ਹੋ ਜਾਂਦੀ ਹੈ, ਮਾਫ ਕਰ ਦੇਣਾ, ਮਾਫ ਕਰ ਦੇਣਾ, ਮਾਫ ਕਰ ਦੇਣਾ। ਪੰਜ ਜੈਕਾਰੇ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਹੀ ਪਿਆਰੇ ਲੇਖ ਆਪ ਜੀ ਨੇ ਸਰਵਣ ਕੀਤੇ। ਬਹੁਤ ਬਹੁਤ ਧੰਨਵਾਦ ਵੀਰ ਦਾ।